ਸਾਡੇ ਜਿਹੜਾ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਯੁੱਧ ਛੇੜਿਆ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਉਹਦੇ ਵਿੱਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਦੇ ਖਿਲਾਫ ਐਕਸ਼ਨ ਚਲਾ ਰਹੇ ਆਂ ਔਰ ਇਹਦੇ ਵਿੱਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਮਿਲਿਸ ਇਨਫੋਰਮੇਸ਼ਨ ਕਿ ਜਿਹੜਾ ਹੈਗਾ ਸਾਹਿਲ ਇਲੀਅਸ ਨੀਲਾ ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮੱਗਲਰ ਇਹਨੂੰ ਕਹਿ ਸਕਦੇ ਆ ਆਪਾਂ ਚਾਰ ਮੁਕਦਮੇ ਤੇ ਦਰਜ ਨੇ ਕਾਰਮਜਕਦਾ ਤਿੰਨ ਐਨਡੀਪੀਐਸ ਦੇ ਨਿਪਰਾਣੇ ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਨੂੰ ਲੱਭਣਾ ਸ਼ੁਰੂ ਕੀਤਾ ਤਾਂ ਕਾਫੀ ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ ਚ ਘੁੰਮਦੇ ਕੰਮ ਦੇ ਸਦਰ ਏਰੀਏ ਦੇ ਜੂਰਿਸਡਿਕਸ਼ਨ 'ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ ਇਹ ਉਸ ਤੋਂ ਬਾਅਦ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਐਸਏਈ ਅਮਰ ਸਿੰਘ ਨੇ ਜਿਹੜਾ ਚੌਕੀ ਇੰਚਾਰ ਫੈਜ਼ਪੁਰਾ ਉਹਨੇ ਆਪਣੇ ਸਰਵਿਸ ਰਵਾਲਵਰ 9mm ਜੋ ਰਿਟੈਲੀਟਰੀ ਫਾਇਲ ਕੀਤਾ ਆਪਣੀ ਸੈਲਫ ਡਿਫੈਂਸ ਉਹ ਇਹਦੇ ਲੱਗਿਆ ਮਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪੀਟਲ ਦਾਖਲ ਕਰਾਇਆ ਗਿਆ ਬਾਕੀ ਦੀ ਤਫਤੀਸ਼ ਜਾਰੀ ਹੈ ਕਿਉਂਕਿ ਇਹਦੇ ਵਿੱਚ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਔਰ ਮੈਂ ਇਸ ਕੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋਅ ਅਪ ਕੀਤਾ ਚਾਹੇ ਦੂਸਰੇ ਥਾਣੇ ਦੀ ਜਰਡਿਕਸ਼ਨ ਤੱਕ ਜਾ ਕੇ ਵੀ ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਜਿਹੜਾ ਅਟੈਂਪਟ ਟੂ ਮਰਡਰ ਔਰ ਅਮਜ਼ੈਕਟ ਦਾ ਜਿੱਥੇ ਇਹ ਇਨਕਾਊਂਟਰ ਹੋਇਆ ਸਰ ਦੋ ਥਾਣਿਆਂ ਦੇ ਵਿੱਚ ਨਾਮ ਦਰਜ ਕੀਤਾ ਗਿਆ ਜੀ ਦੇਰ ਆ ਹਾਂਜੀ ਕਿ ਹੋਰ ਵੀ ਸਾਥੀ ਨੇ ਨਹੀਂ ਦੇ ਹੋਰ ਵੀ ਹੈਗੇ ਜੀ ਉਹਨਾਂ ਨੂੰ ਫਾਲੋਅ ਕਰ ਰਹੇ ਆ ਆਪਾਂ ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀ ਵੀ ਹੋਏਗੀ ਦੋ ਸਰ ਵੈਪਨ ਕਿਹੜਾ ਮਿਲੇ ਨਸ਼ਾ ਤਸਕਰ ਹੈ ਜੀ ਨਾਲ ਗੈਂਗਸਟਰ ਵੀ ਕਹਿ ਸਕਦੇ ਆ ਬਿਕੋਜ਼ ਇਹ ਨਾਲ ਵੈਪਨ ਵੀ ਰੱਖਦਾ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ ਤੋਂ ਵੀ ਵੈਪਨ ਮਿਲਿਆ ਹਾਂਜੀ ਵੈਪਨ ਇਹ ਤੋਂ 32 ਬੋਰ ਦਾ ਮਿਲਿਆ ਜੀ ਜਿਸ ਤੇ ਜਿਸ ਦੇ ਤੋਂ ਇਹਨੇ ਪੁਲਿਸ ਪਾਰਟੀ ਨਾਲ ਫਾਇਰਿੰਗ ਕੀਤੀ ਸੀ ਸਰ ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਇਹ ਇੱਕ ਇਹਦੇ ਵੱਲੋਂ ਚੱਲੀ ਇੱਕ ਰਿਟੈਲੀਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਨਾਲ ਇਹਨੇ ਕੱਲਾ ਸੀ ਜਾਂ ਕੋਈ ਹੋਰ ਵੀ ਨਾਲ ਰੱਖੀ ਸੀ ਇਹਦੇ ਨਾਲ ਨਹੀਂ ਕੱਲ ਤਾਂ ਕੱਲਾ ਹੀ ਸੀਗਾ ਇਹ ਬਾਕੀ ਦੇ ਨੇ ਸਾਥੀ ਆ ਉਹਨਾਂ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿੰਨੀ ਉਮਰ ਹੈ ਦੀ ਹੁਣੀ ਹੈ ਮੇਰੇ ਖਿਆਲ 22 22 ਸਾਲ ਰਾਤ ਤੇ ਲੇਟ ਆਲਮੋਸਟ 12 ਦੇ ਨੇੜੇ ਢੜੀ ਹੈ ਇਹ ਦੋ ਦੋ ਮੁਕਦਮੇ ਦਰਜ ਹੋਏ ਜੀ ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋਅ ਅਪ ਚਾ ਕੇ ਇੱਥੇ ਜਦੋਂ ਇੰਕਾਊਂਟਰ ਹੋਇਆ ਉਸ ਦੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ ਸਰ ਕਿੰਨੀ ਦੇਰ ਤੋਂ ਬਾਹਰ ਸੀ ਹਾਂਜੀ ਹਾਂਜੀ ਸਰ ਕਿੰਨੀ ਦੇਰ ਤੋਂ ਬਾਹਰ ਸੀ ਉਹ ਚੈੱਕ ਕਰਦੇ ਆ ਜੀ ਸਾਰਾ ਦਾ ਜੇਲ ਰਿਕਾਰਡ ਵਗੈਰਾ ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਆ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਪੈਸ਼ ਕੀਤਾ ਜਾਵੇ। ਕਿੰਨੇ ਦਿਨ ਤੋਂ ਕੰਮ ਕਰ ਰਹੇ ਸੀ? ਕਾਫੀ ਦਿਨ ਤੋਂ ਮੁਕਦਮੇ ਹੈਗੇ ਜੀ ਤੁਸੀਂ ਦੇਖੋ ਤਾਂ 4 ਮੁਕਦਮੇ ਐ 3 ਐਨਡੀਪੀਐਸ ਦੇ ਕਾਰਮਜ਼ੈਕਟ ਦੇ ਇਹਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਤਾਂ ਹੈ ਹੀ ਐ ਨਾ ਜੀ। ਥੈਂਕ ਯੂ।